ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਕਰਦੇ ਹਾਂ ਅੱਜ ਦੇ ਦਿਨ ਤੇ ਵਲੌਗ ਦੀ ਸ਼ੁਰੂਆਤ। ਪੰਜ ਛੇ ਦਿਨ ਹੋ ਗਏ ਧੁੰਦ ਪਈ ਨਹੀਂ ਸੀਗੀ, ਵਧੀਆ ਦਿਨ ਲੱਗਣ ਲੱਗ ਗਿਆ ਸੀਗਾ ਤੇ ਨਾ ਹੀ ਹਵਾ ਚੱਲਦੀ ਸੀਗੀ। ਅੱਜ ਹਲਕੀ ਹਲਕੀ ਹਵਾ ਵੀ ਚੱਲੀ ਜਾਂਦੀ ਹੈ ਤੇ ਨਾਲ ਧੁੰਦ ਵਾਲੇ ਤਾਂ ਅੱਜ ਵੀ ਰੱਬ ਨੇ ਸਿਰੇ ਹੀ ਲਾਏ ਪਏ ਨੇ ਜਮਾਂ। ਅੱਜ ਜਮੀ ਨਹੀਂ ਕੁਛ, ਵੀਹ ਕੁ ਫੁੱਟ ਦੀ ਮਸਾਂ ਵਿਜ਼ਿਬਿਲਿਟੀ ਹੈਗੀ। ਤੇ ਫਰਸ਼ ਦਾ ਕੰਮ ਮਿਸਤਰੀਆਂ ਨੇ ਕੱਲ੍ਹ ਚਿਣਤਾ ਸੀਗਾ ਸਾਰਾ। ਕੱਲ੍ਹ ਅੱਧੇ ਕੁ ਦਿਨੋਂ ਵਗ ਗਏ ਸੀਗੇ, ਮੈਂ ਬਾਹਰ ਸੀਗਾ ਤਾਂ ਕਰਕੇ ਮੈਂ ਉਹਨਾਂ ਕੋਲ ਹੈ ਨਹੀਂ ਸੀ। ਡੈਡੀ ਦੱਸਦੇ ਸੀ, ਕਹਿੰਦੇ ਵੀ ਅੱਧੇ ਕੁ ਦਿਨੋਂ ਉਹਨਾਂ ਨੇ ਆਪਣਾ ਕੰਮ ਕੰਪਲੀਟ ਕਰਤਾ ਸੀਗਾ। ਤੇ ਹੁਣ ਇਹਨੂੰ ਪੰਜ ਸੱਤ ਦਿਨਾਂ ਵਾਸਤੇ ਸੁੱਕਣੇ ਰੱਖਿਆ ਹੋਇਆ, ਕਿਉਂਕਿ ਜਿਹੜਾ ਥੱਲੇ ਗਾਰਾ ਹੈਗਾ ਉਹ ਗਿੱਲਾ ਹੈਗਾ, ਜਿਹਦੇ ਉੱਤੇ ਆਪਾਂ ਪੈਰ ਧਰਦੇ ਆਂਗੇ ਜਾਂ ਇਹਨੂੰ ਦੱਬਦੇ ਆਂਗੇ ਇੱਟ ਨੂੰ ਤਾਂ ਥੱਲੇ ਨੂੰ ਦਬ ਜਾਂਦੀ ਤੇ ਉੱਥੇ ਟੋਆ ਪੈ ਜਾਊਗਾ ਤੇ ਪਾਣੀ ਖੜ੍ਹਨ ਲੱਗ ਜੂਗਾ। ਤਾਂ ਕਰਕੇ ਫਿਲਹਾਲ ਪੰਜ ਸੱਤ ਦਿਨਾਂ ਦੀ ਬ੍ਰੇਕ ਲੈਤੀ ਹੈਗੀ। ਤੇ ਉਹਨਾਂ ਟਾਈਮ 'ਚ ਮਿਸਤਰੀ ਕਹਿੰਦਾ ਵੀ ਮੇਰੇ ਕੋਲ ਹੋਰ ਪੰਜ ਚਾਰ ਦਿਨਾਂ ਦਾ ਕੰਮ ਮੂਹਰੇ ਹੈਗਾ ਹੈਗਾ ਲੋਕਾਂ ਨੂੰ ਜਿਹਨਾਂ ਨੂੰ ਕਿਹਾ ਹੋਇਆ ਟੁੱਟਵੇਂ ਕੰਮ ਹੈ ਉਹ ਨਿਬੇੜ ਦੂੰਗਾ। ਤੇ ਹਲਕੀ ਹਲਕੀ ਟੈਂਕੀ ਚੋਂਦੀ ਸੀਗੀ, ਮੈਨੂੰ ਐਂ ਸੀਗਾ ਮੈਂ ਕਿਹਾ ਵੀ ਇੱਥੋਂ ਜੋੜ ਲੀਕ ਹੈਗਾ, ਤੇ ਪਰ ਮਿਸਤਰੀ ਕਹਿੰਦਾ ਵੀ ਥੱਲੇ ਕੋਈ ਜਿਹਦਾ ਟੈਂਕੀ ਧਰਨ ਵੇਲੇ ਕਿਸੇ ਰੋੜੀ ਦੇ ਉੱਤੇ ਟੈਂਕੀ ਟਿਕ ਗਈ, ਜਿਹਦੇ ਕਰਕੇ ਇਹਦੇ ਚੋਂ ਪਾਣੀ ਥੱਲੋਂ ਆਈ ਜਾਂਦਾ ਹੈਗਾ। ਉਹ ਵੀ ਅੱਜ ਦੇਖ ਲਾਂਗੇ, ਦਿਨੇ ਵਿਹਲੇ ਹੈਗੇ ਅੱਜ। ਤੇ ਬਾਕੀ ਹੋਰ ਦੇਖਦੇ ਹਾਂ ਅੱਜ ਦੇ ਕੰਮ ਦੀ ਕੀ ਵਿਉਂਤਬੰਦੀ ਬਣਦੀ ਹੈਗੀ। ਇੱਕ ਥੋੜ੍ਹਾ ਜਿਹਾ ਕੰਮ ਹੈਗਾ, ਜਾ ਕੇ ਆਉਣਾ ਹੈਗਾ ਬਰਨਾਲੇ, ਤੇ ਜੇ ਅੱਜ ਉੱਧਰ ਜਾਣ ਦਾ ਪ੍ਰੋਗਰਾਮ ਬਣ ਗਿਆ ਫਿਰ ਕੱਲ੍ਹ 'ਤੇ ਗਈ ਗੱਲ, ਖੇਤ 'ਚ ਮਾੜਾ ਮੋਟਾ ਜਿਹੜਾ ਕੰਮ ਕਰਨ ਵਾਲਾ ਰਹਿੰਦਾ ਹੈਗਾ। ਤੇ ਬਾਕੀ ਦੇਖਦੇ ਆਂਗੇ ਅੱਜ ਦਿਨੇ ਹੋਰ ਕੀ ਕੁਛ ਕਰਦੇ ਆਂਗੇ। ਦੁੱਧ ਬਾੱਧ ਪਾ ਕੇ ਕੰਮ ਨਿਬੇੜ ਕੇ ਆਪਾਂ ਵਿਹਲੇ ਹੋ ਗਏ ਤੇ ਹੁਣ ਧੁੰਦ ਵੀ ਹਟ ਗਈ, ਸੂਰਜ ਵਧੀਆ ਨਿਕਲਿਆ ਆ। ਸਵੇਰੇ ਤਾਂ ਲੱਗਦਾ ਸੀ ਧੁੰਦ ਹਟਦੀ ਨਹੀਂ ਹੈਗੀ। ਤੇ ਹੁਣ ਇੱਕ ਦੋ ਕੰਮ ਨੇ ਧਨੌਲੇ ਤੇ ਨਾਲ ਜਾਣਾ ਬਰਨਾਲੇ। ਅੱਜ ਤੁਰੇ ਫਿਰਦੇ ਇਹੋ ਜਿਹੇ ਕੰਮ ਨਿਬੇੜ ਦਈਏ ਤੇ ਫਿਰ ਇੱਕ ਦੋ ਦਿਨਾਂ ਤੱਕ ਦੁਬਾਰੇ ਫੇਰ ਮਿਸਤਰੀ ਆ ਜਾਣਗੇ। ਨਾਲੇ ਅੱਜ ਡੈਡੀ ਕਹਿੰਦੇ ਸੀ ਵੀ ਸੀਮੈਂਟ ਵਗੈਰਾ ਲੈ ਕੇ ਆਉਣਾ ਹੈਗਾ ਤੇ ਉਹ ਵੀ ਅੱਜ ਲੈਣ ਜਾਣਗੇ। ਬਾਕੀ ਦੇਖਦੇ ਹਾਂ ਹੁਣ ਕੰਮ ਦੀ ਮੂਹਰੇ ਕੀ ਵਿਉਂਤ ਬਣਦੀ ਹੈਗੀ। ਆ ਤਾਰਾਂ ਦੋ ਤਿੰਨ ਦਿਨ ਦੀਆਂ ਸਕੂਟਰੀ ਤੁਰੀਆਂ ਫਿਰਦੀਆਂ ਨੇ ਹਰਦੀਪ ਦੀਆਂ। ਮੈਂ ਬੈਟਰੀ ਚਾਰਜ ਲਾਈ ਸੀਗੀ ਗੱਡੀ ਦੀ, ਟਰੈਕਟਰ ਦੀ, ਦੋਨੇ ਬੈਟਰੀਆਂ ਚਾਰਜ ਫੁੱਲ ਹੋ ਗਈਆਂ ਸੀਗੀਆਂ ਤੇ ਰਾਤ ਇਹਦਾ ਫੋਨ ਆਇਆ ਸੀ, ਮੈਂ ਮੇਰੇ ਕੋਲ ਹੀ ਆ, ਜਦੋਂ ਮਰਜ਼ੀ ਫੜ ਲਈ। ਹੁਣ ਦੇਖਦੇ ਇਹਨੂੰ ਜਾਂਦੇ ਜਾਂਦੇ ਵੀ ਫੜਾਈ ਜਾਂਦੇ ਹੈਗੇ। ਨਾ ਦੋ ਤਿੰਨ ਦਿਨ ਹੋ ਗਏ ਸਕੂਟਰੀ ਤੁਰੀਆਂ ਫਿਰਦੀਆਂ ਸੀਗੀਆਂ ਤਾਰਾਂ ਬੈਟਰੀ ਵਾਲੀਆਂ। ਅੱਜ ਮੈਂ ਕਿਹਾ ਚੱਲ ਫੜਾਈ ਦਿੰਦੇ ਆ ਕਿ ਮੇਰੇ ਕੰਮ ਨਹੀਂ ਹੈਗੀਆਂ। ਉਹ ਬੈਟਰੀ ਲਾਈ ਸੀ ਚਾਰਜ ਗੱਡੀ ਦੀ। ਹਰਦੀਪ ਨੂੰ ਮੈਂ ਤਾਰਾਂ ਫੜਾਇਆ ਸੀਗਾ, ਉਹ ਰੋਟੀ ਖਾਈ ਜਾਂਦਾ ਸੀ, ਮੈਂ ਤਾਂ ਕਰਕੇ ਵੀਡੀਓ ਬਣਾਈ ਨਹੀਂ ਹੈਗੀ। ਤਾਰਾਂ ਉਹਦੇ ਫਾਦਰ ਸਾਹਿਬ ਨੂੰ ਸਮਾਤੀਆਂ ਮੈਂ। ਸਕੂਟਰੀ ਕੇਰਾਂ ਧਨੌਲੇ ਬੱਸ ਸਟੈਂਡ 'ਚ ਪਾਰਕ ਕਰਤੀ ਤੇ ਹੁਣ ਬੱਸ ਦੀ ਵੇਟ ਕਰਦੇ ਹਾਂ, ਕਿਉਂਕਿ ਇਹਦੀਆਂ ਬੈਟਰੀਆਂ ਹੁਣ ਡਾਊਨ ਨੇ, ਤਾਂ ਕਰਕੇ ਇਹਨੇ ਬਰਨਾਲੇ ਤੋਂ ਉੱਧਰੋਂ ਮੁੜ ਕੇ ਆਉਣਾ ਨਹੀਂ ਹੈਗਾ ਜਾਂ ਜਮੀ ਹੌਲੀ ਹੌਲੀ ਆਊਗੀ, ਤੇ ਬਿਹਤਰ ਹੈ ਵੀ ਇੱਥੋਂ ਬੱਸ 'ਤੇ ਹੀ ਜਾਇਆ ਜਾਵੇ। ਪਹਿਲਾਂ ਬਰਨਾਲੇ ਵਾਲੇ ਕੰਮ ਨਿਬੇੜੇ ਆਉਣੇ ਬੱਸ 'ਤੇ ਜਾ ਕੇ। ਮੈਂ ਬਰਨਾਲੇ ਪਹੁੰਚ ਗਿਆ ਸੀਗਾ। ਸਕੂਟਰੀ ਬਿਨਾਂ ਵਾਕਈ ਔਖਾ ਹੈਗਾ, ਸਕੂਟਰੀ 'ਤੇ ਆਰਾਮ ਨਾਲ ਆ ਜਾਈਦਾ ਸੀਗਾ। ਅੱਜ ਤੁਰ ਕੇ ਆਇਆ ਤਕਰੀਬਨ ਕਿਲੋਮੀਟਰ ਵਾਂਗੂ ਪੈ ਜਾਂਦਾ ਅੱਗੇ ਜਿਹੜੇ ਦਫ਼ਤਰ 'ਚ ਮੈਂ ਕੰਮ ਜਾਣਾ ਹੈਗਾ। ਤੇ ਉੱਥੋਂ ਕੰਮ ਨਿਬੇੜ ਕੇ ਦੇਖਦੇ ਹਾਂ ਕਿੰਨੇ ਕੁ ਵਜੇ ਤੱਕ ਫ੍ਰੀ ਹੁੰਦੇ ਹੈਗੇ, ਫਿਰ ਪਾਉਂਦੇ ਹਾਂ ਧਨੌਲੇ ਨੂੰ ਵਾਪਸੀ ਚਾਲੇ, ਕਿਉਂਕਿ ਧਨੌਲੇ ਵੀ ਇੱਕ ਦੋ ਕੰਮ ਹੈਗੇ ਨੇ ਕਰਨ ਵਾਲੇ। ਪਹਿਲਾਂ ਇੱਥੇ ਸੂਆ ਹੁੰਦਾ ਸੀ, ਸੂਆ ਹੁਣ ਵੀ ਹੈਗਾ ਹੈਗਾ, ਪਰ ਜਿਹੜੀਆਂ ਸਲੈਬਾਂ ਤੇ ਮੈਂ ਜਾ ਰਿਹਾ ਇਹਦੇ ਨੀਚੋਂ ਦੀ ਪਾਈਪਾਂ ਪਾ ਕੇ ਉਹਨਾਂ ਨੇ ਉੱਪਰਲੇ ਪਾਸੇ ਇਹਦੇ ਇੰਟਰਲੋਕ ਲਾਤੀ ਟਾਇਲ, ਤੇ ਵਧੀਆ ਤੁਰ ਕੇ ਜਾਣਾ ਸੌਖਾ ਹੋ ਗਿਆ। ਪਹਿਲਾਂ ਉੱਪਰ ਦੀ ਘੁੰਮ ਕੇ ਆਉਣਾ ਪੈਂਦਾ ਸੀਗਾ, ਹੁਣ ਆਹ ਸ਼ਾਰਟਕਟ ਵਧੀਆ। ਸਾਫ਼ ਸਫਾਈ, ਥੋੜ੍ਹਾ ਦਰਖਤਾਂ ਦਾ ਪੱਤਾ ਸੁੱਤਾ ਜਿਹਾ ਡਿੱਗਿਆ ਹੋਇਆ, ਅਦਰਵਾਈਜ਼ ਸਾਫ਼ ਹੈ। ਪਹਿਲਾਂ ਜਦੋਂ ਸੂਏ ਦੀ ਪਟੜੀ ਜਾਣਾ ਪੈਂਦਾ ਸੀ ਤਾਂ ਉਹ ਊਂ ਟੁੱਟੀ ਰਹਿੰਦੀ ਸੀ, ਪਾਣੀ ਇੱਧਰਲੀ ਸਾਈਡ ਚੱਲ ਜਾਂਦਾ ਸੀਗਾ, ਤੇ ਦੂਜਾ ਲੋਕ ਇੱਥੇ ਥੋੜ੍ਹਾ ਜਿਹਾ ਗੰਦ ਵੱਧ ਪਾਉਂਦੇ ਸੀਗੇ, ਸਮਾਨ ਸਲਾ ਸੁੱਟ ਦਿੰਦੇ ਸੀਗੇ ਤੇ ਨਾਲ ਬਾਥਰੂਮ ਵਗੈਰਾ ਐਂ ਸਾਈਡਾਂ ਸੂਡਾਂ 'ਤੇ ਕਰੀ ਜਾਂਦੇ ਸੀਗੇ। ਹੁਣ ਤਕਰੀਬਨ ਠੀਕ ਹੈਗਾ। ਆਹ ਉਹ ਸਰਕਾਰੀ ਦਫ਼ਤਰ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਵਿਭਾਗ, ਜਿੱਥੇ ਮੈਨੂੰ ਕੰਮ ਹੈਗਾ ਤੇ ਜਿੱਥੇ ਮੈਂ ਆਪਦੀ ਫਾਈਲ ਲੈ ਕੇ ਆਇਆ ਸੀਗਾ। ਕਚਹਿਰੀ ਚੌਂਕ ਦੇ ਕੋਲੇ ਨਾਨਕਸਰ ਗੁਰਦੁਆਰੇ ਦੇ ਕੋਲੇ ਆ ਗਏ ਸੀ। ਪੁਰਾਣੇ ਟੇਬਲ ਸਕੂਲ ਵਾਲੇ ਤੇ ਬਹਿ ਕੇ ਤੇ ਬੱਸ ਦੀ ਵੇਟ ਕਰਦੇ ਆ ਬਰਨਾਲੇ ਤੋਂ ਧਨੌਲੇ ਨੂੰ ਜਾਣ ਵਾਲੀ। ਮੇਰੇ ਕੋਲ ਜੀਓ ਦਾ ਸਿਮ ਹੈਗਾ, ਕਈ ਦਿਨਾਂ ਤੋਂ ਨੈਟਵਰਕ ਇਸ਼ੂ ਦੇ ਰਿਹਾ ਸੀਗਾ। ਮੈਂ ਕਿਹਾ ਚਲੋ ਆਏ ਹੈਗੇ ਹੁਣ ਕੋਲੇ ਜੀਓ ਸੈਂਟਰ 'ਚ ਇਹ ਵੀ ਚੈੱਕ ਕਰਾ ਲਈਏ ਤੇ ਨਾਲੇ ਜੇ ਇਹਨਾਂ ਨੇ ਕਿਹਾ ਤਾਂ ਸਿਮ ਚੇਂਜ ਕਰਾ ਲਾਂਗੇ, ਨਾਲੇ ਪੁੱਛ ਲਾਂਗੇ ਵੀ ਕਿਤੇ ਇੱਥੇ ਕੋਈ ਨੈਟਵਰਕ ਇਸ਼ੂ ਫੋਨ 'ਚ ਹੀ ਹੈਗਾ ਜਾਂ ਫਿਰ ਉੱਥੇ ਕੋਈ ਟਾਵਰ 'ਤੇ। ਧਨੌਲੇ ਵਾਪਸੀ ਹੋ ਗਈ ਤੇ ਹੁਣ ਚੱਕਦੇ ਹਾਂ ਸਕੂਟਰੀ, ਜਿਹੜੇ ਬਾਜ਼ਾਰ 'ਚ ਇੱਕ ਦੋ ਕੰਮ ਨੇ ਉਹ ਨਿਬੇੜ ਕੇ ਇਹ ਤੋਂ ਬਾਅਦ ਚੱਲਦੇ ਹਾਂ ਪਿੰਡ ਨੂੰ। ਥੋੜ੍ਹਾ ਜਿਹਾ ਸਮਾਨ ਸੀ, ਇਹ ਵੀ ਲੈ ਲਿਆ। ਬਾਜ਼ਾਰ ਦੇ ਕੰਮ ਧੰਦੇ ਕਰਨ ਤੋਂ ਬਾਅਦ ਜਿਹੜਾ ਕੋਈ ਸਮਾਨ ਖਰੀਦਣਾ ਸੀਗਾ ਉਹ ਖਰੀਦ ਕੇ ਤੇ ਜਿਹੜਾ ਮਾੜਾ ਮੋਟਾ ਇੱਕ ਦੋ ਕੰਮ ਸੀ ਧਨੌਲੇ ਦੇ ਵਿੱਚ ਉਹ ਵੀ ਕਰ ਲਏ ਤੇ ਹੁਣ ਕਰਦੇ ਹਾਂ ਪਿੰਡ ਨੂੰ ਵਾਪਸੀ। ਆਹ ਮੰਗੇਰ ਪੱਤੀ ਵਾਲਾ ਰੋਡ ਪਤਾ ਨਹੀਂ ਕਦੋਂ ਬਣੂਗਾ, ਕਿੰਨੇ ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ। ਹਲਕਾ ਫੁਲਕਾ ਬਣਾ ਦਿੰਦੇ ਨੇ, ਦੁਬਾਰੇ ਪਾਣੀ ਦੇ ਨਾਲ ਫੇਰ ਟੁੱਟ ਜਾਂਦਾ ਹੈਗਾ। ਨਾ ਵਾਲਾ ਘੱਟ ਤੋਂ ਘੱਟ ਦਸ ਵੀਹ ਪਿੰਡਾਂ ਨੂੰ ਰਾਹ ਜਾਂਦਾ ਹੈਗਾ ਇਹ, ਤੇ ਸਾਰੇ ਰਾਹ ਵਾਲੇ ਲੋਕ ਇੱਥੋਂ ਦੀ ਲੰਘਦੇ ਨੇ, ਸਾਰੇ ਪਿੰਡਾਂ ਵਾਲੇ, ਤੇ ਸਾਰੇ ਤੰਗ ਨੇ। ਘਰੇ ਪਹੁੰਚ ਗਏ, ਸਮਾਨ ਸਲਾ ਲਾਹ ਕੇ ਹੁਣ ਕੇਰਾਂ ਮਿਸਤਰੀਆਂ ਕੋਲੇ ਗੇੜਾ ਦੇ ਆਈਏ ਕੀ ਕਰੀ ਜਾਂਦੇ ਨੇ। ਦੁਪਹਿਰ ਦਾ ਸਮਾਂ ਹੋ ਗਿਆ, ਅੱਜ ਮਿਸਤਰੀ ਤੇ ਬਿੰਦਰ ਆਏ ਹੋਏ ਨੇ। ਹੁਣ ਮਿਸਤਰੀ ਰੈਸਟ ਕਰੀ ਜਾਂਦੇ, ਨਾਲੇ ਚਾਹ ਪਾਣੀ ਪੀ ਕੇ ਦੁਬਾਰੇ ਕੰਮ ਤੇ ਲੱਗਣਗੇ। ਬਿੰਦਰ ਤੇ ਮਿਸਤਰੀ ਅੱਜ ਜਿਹੜਾ ਟੁੱਟਵਾਂ ਜਿਹਾ ਕੰਮ ਹੈਗਾ, ਜਿਵੇਂ ਪਰਨਾਲੇ ਕੋਲੇ ਸੀਮੈਂਟ ਵਗੈਰਾ ਲਾਉਣਾ ਹੈਗਾ, ਜਾਂ ਜਿਵੇਂ ਇੱਧਰਲੇ ਪਾਸੇ ਬੀਮ ਤੇ ਤੇ ਇੱਕ ਉੱਥੇ ਲਾਉਣਾ ਸੀਗਾ ਸੀਮੈਂਟ ਜਿੱਥੇ ਹੁਣ ਲਿਫਟਿੰਗ ਮਸ਼ੀਨ ਦੁਬਾਰੇ ਚੜਾਉਣਗੇ ਤੇ ਉੱਥੋਂ ਥਾਂ ਨਾ ਦਵੇ, ਤੇ ਇਹੋ ਜਿਹਾ ਟੁੱਟਵਾਂ ਜਿਹਾ ਕੰਮ ਨਿਬੇੜੀ ਜਾਂਦੇ ਨੇ। ਬਾਥਰੂਮ ਦੀ ਛੱਤ ਥੋੜ੍ਹੀ ਥੋੜ੍ਹੀ ਹੈਗੀ, ਏਰੀਆ ਛੋਟੇ ਕਰਕੇ ਉਹਦੇ 'ਤੇ ਅੱਜ ਮਸਾਲਾ ਵਗੈਰਾ ਪਾ ਦੇਣਗੇ। ਤੇ ਬਾਕੀ ਹੁਣ ਜਦੋਂ ਰੈਸਟ ਕਰਕੇ ਦੁਬਾਰੇ ਕੰਮ 'ਤੇ ਆ ਕੇ ਲੱਗਣਗੇ, ਫਿਰ ਦੇਖਦੇ ਹਾਂ ਅੱਗੇ ਕੰਮ ਦੀ ਕੀ ਵਿਉਂਤਬੰਦੀ ਬਣਦੀ ਹੈਗੀ। ਤੇ ਡੈਡੀ ਅੱਜ ਮਸਾਲਾ, ਸੀਮੈਂਟ ਤੇ ਬਰੇਤੀ ਨੂੰ ਕਹਿਣ ਗਏ ਹੋਏ ਨੇ। ਉਹ ਕਹਿੰਦੇ ਮੈਂ ਉੱਧਰੋਂ ਵੀ ਉਹਨਾਂ ਦਾ ਹਿਸਾਬ ਕਿਤਾਬ ਕਰਕੇ ਅੱਜ ਤੇ ਨਾਲੇ ਜਿਹੜਾ ਮੁੜਦੇ ਗੇੜੇ ਵੇਲੇ ਨੂੰ ਸਮਾਨ ਪਵਾ ਕੇ ਟਰਾਲੀ 'ਚ ਮੈਂ ਲਵਾਈ ਆਊਂਗਾ ਨਾਲ। ਤੇ ਬਾਕੀ ਦੇਖਦੇ ਹਾਂ ਹੁਣ ਮਿਸਤਰੀ ਥੱਲੇ ਜਾ ਕੇ ਕੀ ਕਰੀ ਜਾਂਦੇ ਨੇ। ਬਾਥਰੂਮ ਦੇ ਉੱਤੇ ਜਿਹੜਾ ਘੋਲੂਆ ਪਾਉਣ ਵਾਲਾ ਰਹਿੰਦਾ ਸੀਗਾ, ਕਿਉਂਕਿ ਉਹ ਥੋੜ੍ਹਾ ਥਾਂ ਸੀਗਾ, ਜ਼ਿਆਦਾ ਟਾਈਮ ਖਾਣਾ ਸੀਗਾ, ਅੱਜ ਉਹਦਾ ਕੰਮ ਨਿਬੇੜਤਾ। ਤੇ ਹੁਣ ਜਿਹੜੀਆਂ ਸਾਈਡਾਂ ਦੇ ਉੱਤੇ ਮੋਟੀਆਂ ਵੇਲਾਂ ਨੇ, ਜਿਵੇਂ ਆਹ ਚੀਜ਼ ਹੋ ਗਈ ਜਾਂ ਜਿਵੇਂ ਇੱਥੇ, ਇਹਦੇ ਵਿੱਚ ਬਜਰੀ ਭਰ ਕੇ ਮਸਾਲਾ ਪਾ ਤਾ। ਤੇ ਜਿਵੇਂ ਆਹ ਖੂੰਜੇ ਨੇ, ਇਹਨਾਂ ਦਾ ਮੋਟਾ ਮੋਟਾ ਕੰਮ ਨਿਬੇੜਤਾ, ਤਾਂ ਕਿ ਜਦੋਂ ਘੋਲੂਆ ਪਾਉਣ ਲੱਗਣਗੇ ਉਦੋਂ ਇਹਨਾਂ ਦੇ ਵਿੱਚ ਮਸਾਲਾ ਇੱਕ ਤਾਂ ਜ਼ਿਆਦਾ ਖਪੇ ਨਾ ਤੇ ਦੂਜਾ ਟਾਈਮ ਨਾ ਖਰਾਬ ਹੋਵੇ।